ਜਬ ਲਗ ਮਨ ਬੈਕੁੰਠ ਕੀ ਆਸ, ਤਬ ਲਗ ਹੋਏ ਨਹੀਂ ਚਰਨ ਨਿਵਾਸ। ਜੇਕਰ ਮਨ ਦੇ ਵਿੱਚ ਬੈਕੁੰਠ ਦੀਆਂ ਆਸਾਂ ਨੇ ਤਾਂ ਉਹ ਆਸਾਂ ਤਾਂ ਕਰਕੇ ਨੇ, ਉੱਥੇ ਦਾ ਖਾਣਾ, ਉੱਥੇ ਦਾ ਪੀਣਾ, ਉੱਥੇ ਦਾ ਰਹਿਣਾ, ਉੱਥੇ ਦਾ ਇਨਵਾਇਰਮੈਂਟ, ਉੱਥੇ ਦਾ ਮਾਹੌਲ, ਜੋ ਵੱਡਿਆਂ ਵੱਡਿਆਂ ਪ੍ਰਚਾਰਕਾਂ ਨੇ ਬਿਆਨ ਕੀਤਾ ਜੀ, ਉੱਥੇ ਦੇ ਤਾਂ ਅੰਬ ਹੀ ਬੜੇ ਮਿੱਠੇ ਐ, ਉੱਥੇ ਦੇ ਤਾਂ ਸੰਤਰੇ ਹੀ ਬੜੇ ਵੱਖਰੇ ਕਿਸਮ ਦੇ ਐ, ਉੱਥੇ ਤਾਂ ਜੀ ਛੋਲੇ ਪੂਰੀਆਂ ਹੋਰੇ ਪ੍ਰਕਾਰ ਦੇ ਨੇ, ਉੱਥੇ ਤਾਂ ਜੀ ਮਾਹੌਲ, ਇਨਵਾਇਰਮੈਂਟ, ਵਾਤਾਵਰਨ ਹੀ ਬੜ ਲਾਲਸਾਵਾਂ ਤਾਂ ਇਹ ਨੇ। ਪਰਮਾਤਮਾ ਦੇ ਚਰਨਾਂ 'ਚ ਤਾਂ ਵੀ ਨਿਵਾਸ ਨਹੀਂ ਹੋਏਗਾ ਜੇ ਮਨ ਦੇ ਵਿੱਚ ਬੈਕੁੰਠ ਦੀ ਆਸਾ ਹੈ। ਬਾਬਾ ਕਬੀਰ ਜੀ ਕਹਿੰਦੇ ਹੈ, ਜੋ ਜਨ ਪਰਮਿਤ ਪਰਮ ਨ ਜਾਣਾ, ਬਾਤ ਨਹੀਂ ਬੈਕੁੰਠ ਸਮਾਨਾ। ਨਾ ਜਾਣਾ ਬੈਕੁੰਠ ਕਹਾਈ, ਜਾਨ ਜਾਨ ਸਭ ਕਹੈ ਤਹਾਈ।